ਬਟਾਲਾ ਦੇ ਨਵਨਿਯੁਕਤ ਐਸਐਸਪੀ ਡਾ. ਮਹਿਤਾਬ ਸਿੰਘ ਨੇ ਸੰਭਾਲਿਆ ਆਪਣਾ ਅਹੁਦਾ। ਸਾਰੇ ਜੀਓ ਰੈਂਕ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਮਗਰੋਂ ਐਸਐਸਪੀ ਬਟਾਲਾ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਮੈਂ ਪਹਿਲਾਂ ਵੀ ਬਾਰਡਰ ਦੇ ਇਲਾਕੇ ਦੇ ਵਿੱਚ ਨੌਕਰੀ ਕਰ ਚੁੱਕਿਆ। ਮੇਰੇ ਕੋਲ ਬਾਰਡਰ ਇਲਾਕੇ ਦੇ ਵਿੱਚ ਨੌਕਰੀ ਕਰਨ ਦਾ ਤੇ ਉੱਥੋਂ ਦੇ ਹਾਲਾਤਾਂ ਦਾ ਪੂਰਾ ਤਜਰਬਾ ਹੈ। ਮੈਨੂੰ ਬਟਾਲਾ ਸ਼ਹਿਰ ਬਾਰੇ ਜਿੰਨੀ ਕੁ ਜਾਣਕਾਰੀ ਮਿਲੀ ਹੈ, ਇੱਥੇ ਕ੍ਰਾਈਮ ਕਾਫੀ ਹੱਦ ਤੱਕ ਹੈ, ਪਰ ਅਸੀਂ ਹੁਣ ਪੂਰੀ ਕੋਸ਼ਿਸ਼ ਕਰਾਂਗੇ ਕਿ ਕ੍ਰਾਈਮ ਨਾ ਹੋਵੇ, ਜੇਕਰ ਹੋਵੇ ਤਾਂ ਉਸ ਨੂੰ ਤੁਰੰਤ ਹੱਲ ਕਰ ਲਿਆ ਜਾਵੇ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ। ਇਸੇ ਲੜੀ ਦੇ ਤਹਿਤ ਜਿੰਨੇ ਵੀ ਹੌਟਸਪੌਟ ਨੇ, ਉਹਨਾਂ ਤੇ ਪੂਰੀ ਕੋਸ਼ਿਸ਼ ਕਰਾਂਗੇ ਕਿ ਨੱਥ ਪਾ ਕੇ ਰੱਖੀਏ, ਕਿਸੇ ਨੂੰ ਵੀ ਨਸ਼ਾ ਵੇਚਣ ਨਾ ਦਈਏ। ਅੱਜ ਹੀ ਮੈਂ ਆਪਣਾ ਅਹੁਦਾ ਸੰਭਾਲਿਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਕੰਮ ਕਰਨ ਦੀ ਰਣਨੀਤੀ ਬਣਾਵਾਂਗੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਬਟਾਲਾ ਦੇ ਲੋਕਾਂ ਨੂੰ ਪੂਰੇ ਤਰੀਕੇ ਦੇ ਨਾਲ ਪੁਲਿਸ ਦੀ ਸਹਾਇਤਾ ਮਿਲੇਗੀ।
ਮੈਂ ਜੀ ਅੱਜ ਇੱਥੇ ਬਟਾਲਾ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕੀਤਾ ਹੈਗਾ ਤੇ ਸਾਡਾ ਇੱਥੇ ਜਿਹੜਾ ਫੋਕਸ ਏਰੀਆ ਰਹੇਗਾ, ਉਹ ਇਹੀ ਹੈ ਕਿ ਲਾਅ ਐਂਡ ਆਰਡਰ ਨੂੰ ਪੂਰਾ ਅਸੀਂ ਮੇਨਟੇਨ ਰੱਖੀਏ ਤੇ ਜਿੱਦਾਂ ਕਿ ਮਾਣਯੋਗ ਸੀਐਮ ਸਾਹਿਬ ਦੇ ਤੇ ਮਾਣਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਹੀ ਜਿਹੜਾ ਗੈਂਗਸਟਰ ਕ੍ਰਾਈਮ ਹੈ, ਉਹਦੇ ਖਿਲਾਫ ਸਾਡੀ ਜਿਹੜੀ ਪੂਰੀ ਜ਼ੀਰੋ ਟੋਲਰੈਂਸ ਰਹੇਗੀ। ਤੇ ਜਿੱਦਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਅਸੀਂ ਪੂਰੇ ਫੋਕਸ ਰੱਖਾਂਗੇ ਕਿ ਜਿਹੜੇ ਪਿੰਡ ਕੋਈ ਜੇ ਉੱਥੇ ਹੌਟਸਪੌਟ ਹੈਗੇ ਹੈ, ਮੈਨੂੰ ਉਮੀਦ ਹੈ ਕਿ ਪਹਿਲਾਂ ਵੀ ਬੜਾ ਕੰਮ ਹੋਇਆ ਹੋਏਗਾ, ਤੇ ਉਹਨਾਂ ਤੇ ਵੀ ਅਸੀਂ ਫੋਕਸ ਰੱਖਾਂਗੇ ਤਾਂ ਕਿ ਕਿਤੇ ਵੀ ਜੇ ਕੋਈ ਫਿਰ ਵੀ ਪੁਆਇੰਟ ਆਫ ਸੇਲ ਤੇ ਕੁਝ ਹੈਗਾ ਹੈ ਜਾਂ ਕੋਈ ਵੱਡੇ ਇਹੋ ਜਿਹੇ ਸਮਗਲਰ ਹੈ, ਤਾਂ ਉਹਨਾਂ ਨੂੰ ਵੀ ਅਸੀਂ ਜੇਲ੍ਹ ਦੇ ਅੰਦਰ ਭੇਜ ਸਕੀਏ। ਤੇ ਮੈਂ ਤੁਹਾਨੂੰ ਨਾਲ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਬਾਰਡਰ ਡਿਸਟ੍ਰਿਕਟ ਹੈਗਾ ਤੇ ਚੈਲੰਜਿੰਗ ਹੈਗਾ, ਬਟ ਅਸੀਂ ਪੂਰਾ ਤਿਆਰ ਹਾਂ। ਸਾਡੀ ਬੜੀ ਅੱਛੀ ਟੀਮ ਹੈਗੀ ਹੈ। ਸਾਡੀਆਂ ਇੱਥੇ ਚਾਰ ਸਬ ਡਿਵੀਜ਼ਨ ਨੇ। ਮੈਂ ਸਾਰੇ ਜੀਓ ਸਾਹਿਬਾਨ ਨਾਲ ਹੁਣ ਮੀਟਿੰਗ ਕਰ ਲਈ ਹੈ ਤੇ ਅਸੀਂ ਬਹੁਤ ਹੀ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਾਂਗੇ, ਜੋ ਵੀ ਇਹ ਗਲਤ ਗਤੀਵਿਧੀਆਂ ਕਰਦੇ ਨੇ। ਮੈਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਬਤੌਰ ਐਸਪੀ ਬਾਰਡਰ ਏਰੀਆ ਵਿੱਚ ਕੰਮ ਕੀਤਾ ਹੈਗਾ। ਮੈਂ 2 ਸਾਲ ਦੇ ਕਰੀਬ ਐਜ਼ ਐਸਪੀ ਸਿਟੀ ਅੰਮ੍ਰਿਤਸਰ ਦੇ ਵਿੱਚ ਲਾਏ ਨੇ। ਜਿਹੜੀ ਮੇਰੀ ਟ੍ਰੇਨਿੰਗ ਹੈ, ਉਹ ਵੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਹੋਈ ਹੈ ਬਤੌਰ ਐਸਐਚਓ, ਤੇ ਮੈਂ ਤਰਨਤਾਰਨ ਦੇ ਵਿੱਚ ਵੀ ਕੰਮ ਕੀਤਾ ਹੈ। ਕਿਉਂਕਿ ਇਹ ਬਾਰਡਰ ਜ਼ਿਲ੍ਹਾ ਹੈਗਾ, ਨੋ ਡਾਊਟ ਚੈਲੰਜਸ ਹੈਗੇ ਨੇ, ਪਰ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੇਸ ਟਰੇਸ ਹੁੰਦੇ ਰਹੇ ਨੇ, ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਹੈ, ਉਹ ਪੂਰੀ ਕਾਬਲ ਹੈ। ਤੇ ਵੈਸੇ ਤਾਂ ਅਸੀਂ ਪ੍ਰੀਵੈਂਸ਼ਨ ਤੇ ਪੂਰਾ ਜ਼ੋਰ ਦੇਵਾਂਗੇ, ਬਟ ਫਿਰ ਵੀ ਜੇ ਕੋਈ ਕ੍ਰਾਈਮ ਹੁੰਦਾ ਹੈ, ਤਾਂ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਜਿਹੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਸੁਖਨਾਮ ਸਿੰਘ, KRT News Network.